ਪੰਜਾਬ ਉਹ ਸੂਬਾ ਹੈ ਜਿੱਥੇ ਦੇ ਨੌਜਵਾਨਾਂ ਵਿੱਚ ਵਿਦੇਸ਼ ਜਾਣ ਨੂੰ ਲੈ ਕੇ ਕਾਫੀ ਕਰੇਜ਼ ਵੇਖਣ ਨੂੰ ਮਿਲਦਾ ਹੈ, ਪਰ ਉਹਨਾਂ ਦੀ ਵਿਦੇਸ਼ ਜਾਣ ਦੀ ਇਹੀ ਦੀਵਾਨਗੀ ਹੁਣ ਤੱਕ ਨਾ ਜਾਣੇ ਕਿੰਨੇ ਹੀ ਸੁਪਨਿਆਂ ਨੂੰ ਚੂਰ ਕਰ ਚੁੱਕੀ ਹੈ। ਵਿਦੇਸ਼ ਜਾਣ ਤੋਂ ਪਹਿਲਾਂ ਇਹ ਲੋਕ ਟਰੈਵਲ ਏਜੰਟਾਂ ਤੱਕ ਦੀ ਤਫਤੀਸ਼ ਨਹੀਂ ਕਰਦੇ, ਪਰ ਜਦੋਂ ਧੋਖਾ ਮਿਲਦਾ ਹੈ ਤੇ ਇਨਸਾਫ ਦੋ, ਸਾਡੇ ਨਾਲ ਧੋਖਾ ਹੋਇਆ ਦਾ ਨਾਰਾ ਲਗਾਉਂਦੇ ਨੇ। ਹੁਣ ਤੁਸੀਂ ਆਪਣੀ ਸਕਰੀਨ ਤੇ ਜਿਨ੍ਹਾਂ ਨੌਜਵਾਨਾਂ ਨੂੰ ਵੇਖ ਰਹੇ ਹੋ, ਇਹ ਵੀ ਬਾਹਰ ਜਾਣ ਨੂੰ ਲੈ ਕੇ ਠੱਗੀ ਦਾ ਸ਼ਿਕਾਰ ਹੋ ਗਏ। ਦਰਅਸਲ ਮਾਮਲਾ ਹੈ ਬਟਾਲੇ ਦੇ ਫੁਆਰਾ ਚੌਂਕ 'ਚ ਸਥਿਤ ਗੁਰੂ ਕਿਰਪਾ ਟ੍ਰੇਡ ਸੈਂਟਰ ਦੇ ਨਾਮ ਤੇ ਚਲਾਈ ਜਾ ਰਹੀ ਟਰੈਵਲ ਕੰਪਨੀ ਦਾ, ਜਿੱਥੋਂ ਦੇ ਏਜੰਟਾਂ ਰਜਤ ਤੇ ਸਾਹਿਲ ਨੇ ਪਹਿਲਾਂ ਤਾਂ ਫਿਲਮੀ ਅੰਦਾਜ਼ ਵਿੱਚ ਇਸ਼ਤਿਹਾਰ ਦਿੱਤਾ ਕਿ ਕੁਵੈਤ ਵਿੱਚ ਕੰਪਨੀ ਨੂੰ ਡਰਾਈਵਰ, ਹੈਲਪਰ ਤੇ ਸਵੀਪਰ ਦੀ ਲੋੜ ਹੈ, ਤੇ ਜਦੋਂ ਸਾਰੇ ਨੌਜਵਾਨਾਂ ਨੇ ਇਹਨਾਂ ਨਾਲ ਰਾਬਤਾ ਕਾਇਮ ਕੀਤਾ ਤਾਂ ਇਹਨਾਂ ਦੋਵਾਂ ਨੇ ਵਿਦੇਸ਼ ਭੇਜਣ ਦੇ ਨਾਮ ਤੇ ਉਹਨਾਂ ਦੇ ਪਾਸਪੋਰਟ, ਵੀਜ਼ਾ ਲਗਵਾਉਣ ਨੂੰ ਲੈ ਕੇ ਆਪਣੇ ਕੋਲ ਰੱਖ ਲਏ। ਫਿਰ ਬੀਤੀ 5 ਤਰੀਕ ਨੂੰ ਫੋਨ ਕਰਕੇ ਸੂਚਿਤ ਕੀਤਾ ਕਿ ਤੁਹਾਡੇ ਸਾਰਿਆਂ ਦੇ ਵੀਜ਼ਾ ਤੇ ਟਿਕਟ ਆ ਗਈ ਹੈ, ਇਸ ਲਈ ਬਾਕੀ ਪੈਸੇ ਜਮ੍ਹਾਂ ਕਰਵਾਓ। ਪੈਸੇ ਲੈ ਕੇ ਵੀਜ਼ਾ ਤੇ ਟਿਕਟ ਦੀ ਕਾਪੀ ਹੱਥ 'ਚ ਫੜਾ ਕੇ ਕਿਹਾ ਕਿ ਅੰਮ੍ਰਿਤਸਰ ਪੁੱਜੋ, ਉੱਥੇ ਤੁਹਾਨੂੰ ਬੱਸ ਮਿਲੇਗੀ ਜਿਸ ਵਿੱਚ ਤੁਹਾਨੂੰ ਦਿੱਲੀ ਏਅਰਪੋਰਟ ਲਿਜਾਇਆ ਜਾਵੇਗਾ, ਜਿੱਥੇ ਤੁਹਾਨੂੰ ਤੁਹਾਡੇ ਪਾਸਪੋਰਟ ਤੇ ਟਿਕਟ ਮਿਲ ਜਾਣਗੇ। ਪਰ ਜਦੋਂ ਨੌਜਵਾਨ ਅੰਮ੍ਰਿਤਸਰ ਪਹੁੰਚੇ ਤਾਂ ਉਹਨਾਂ ਦੇ ਪੈਰਾਂ ਹੇਠ ਜ਼ਮੀਨ ਖਿਸਕ ਗਈ, ਕਿਉਂਕਿ ਉੱਥੇ ਤਾਂ ਕੋਈ ਬੱਸ ਹੀ ਨਹੀਂ ਸੀ। ਤੇ ਜਦੋਂ ਪਾਸਪੋਰਟ ਤੇ ਟਿਕਟ ਦੀ ਕਾਪੀ ਚੈੱਕ ਕਰਵਾਈ ਤਾਂ ਉਹ ਵੀ ਨਕਲੀ ਨਿਕਲੀ।
ਸਰ, ਇਹਨਾਂ ਦੀ ਪਹਿਲਾਂ ਇੰਟਰਵਿਊ ਸਾਡੇ ਕੋਲ ਪਹੁੰਚੀ ਸੀ। ਇਹਨਾਂ ਦਾ ਪੋਸਟਰ ਜਿਹੜਾ ਨਾ ਫੇਸਬੁੱਕ ਤੇ WhatsApp send ਕੀਤਾ ਸੀਗਾ, ਉਹ ਆਪਾਂ ਇਹਨਾਂ ਨਾਲ ਗੱਲ ਕੀਤੀ ਹੋਈ ਸੀ ਤੇ ਬਾਅਦ ਚ ਆਪਾਂ ਇੱਥੇ ਦਿੱਤੀ ਇਹਨਾਂ ਕੋਲ ਇੰਟਰਵਿਊ। ਸੀਬੀ ਸਾਡੀ ਸਿਲੈਕਸ਼ਨ ਹੋਈ ਹੈ।
ਕੌਣ ਕੀ ਕੀ ਕਿਸ ਨਾਮ ਤੇ ਇਹਨਾਂ ਨੇ ਖੋਲੀ ਹੋਈ ਹੈ ਆਪਣੀ ਦੁਕਾਨ?
ਇਹ ਗੁਰੂ ਕਿਰਪਾ ਟ੍ਰੇਡ ਸੈਂਟਰ ਆ ਜੀ।
ਬਟਾਲੇ ਹੀ ਹੈ।
ਬਟਾਲਾ, ਹਾਂਜੀ ਹਾਂਜੀ।
ਫਿਰ ਇਹਨੇ ਤੁਹਾਨੂੰ ਕੀ ਕਿਹਾ ਗਿਆ ਸੀ ਉਹਦੇ ਵਿੱਚ?
ਵੇਖੋ ਜੀ, ਸਾਡੇ ਪਾਸਪੋਰਟ ਤੇ ਸਾਡੇ ਕੋਲ 10,000 ਰੁਪਏ, 20,000 ਰੁਪਏ ਸਾਡੇ ਕੋਲੋਂ ਰੱਖ ਲਿਆ ਸੀਗਾ। ਕਹਿੰਦੇ ਕਿ ਬਾਕੀ ਵੀਜ਼ਾ ਆਉਣ ਤੇ ਪੇ ਕਰਨੇ ਨੇ ਤੇ ਕੋਲ ਟਿਕਟਾਂ ਆਉਣ ਤੇ ਪੇ ਕਰਨੇ ਨੇ, ਤੇ ਦਿੱਲੀ ਦਾ ਮੈਡੀਕਲ ਕਰਵਾ ਕੇ ਇਹਨਾਂ ਸਾਡੇ ਕੋਲੋਂ ਤੇ ਹੁਣ ਬਾਕੀ 5 ਤਰੀਕ ਨੂੰ ਸਾਡੇ ਕੋਲ ਜਿਹੜੇ ਫੁੱਲ ਪੇਮੈਂਟ ਆ ਇਹਨਾਂ ਸਾਡੇ ਕੋਲ ਲੈ ਲਈ ਹੈ।
ਕਿੰਨੇ ਕਿੰਨੇ?
ਮੈਂ ਸਾਡੇ ਕੋਲੋਂ 1,20,000 ਰੁਪਇਆ ਕਿ ਕੋ 30 40 ਤੱਕ ਵੀ ਲੈ ਲਏ ਇਹਨਾਂ ਨੇ।
ਕਿੰਨੇ ਮੁੰਡੇ ਆ ਟੋਟਲ?
ਇਹ ਕੰਮ 35 ਮੁੰਡੇ ਆ ਜੀ ਆਪਾਂ।
ਸਾਰੇ ਗੁਰਦਾਸਪੁਰ ਜ਼ਿਲ੍ਹੇ ਨਾਲ ਸੰਬੰਧਿਤ?
ਹਾਂਜੀ, ਕੋਈ ਗੁਰਦਾਸਪੁਰ ਦਾ ਆ, ਕੋਈ ਜਲੰਧਰ ਦਾ ਆ, ਕੋਈ ਬਟਾਲੇ ਦਾ ਵਾ, ਲੱਖ ਲੱਖ ਪਿੰਡੋਂ ਦੇ ਆ, ਕੋਈ ਕਪੂਰਥਲੇ ਦੇ ਵੀ ਮੁੰਡੇ ਹੈਗੇ ਆ ਜੀ।
ਫਿਰ ਤੁਹਾਡੇ ਕੋਲ ਪੈਸੇ ਲੈਣ ਤੋਂ ਬਾਅਦ ਸਾਰੇ ਉਹਨਾਂ ਨੇ ਕੀ ਕਿਹਾ ਸੀ ਤੁਹਾਨੂੰ?
ਦੇਖੋ, ਸਾਨੂੰ ਨਾ ਟਾਈਮ ਤਾਂ ਸੀ ਵੀ ਤੁਸੀਂ ਜਿਹੜਾ ਆਪਣੇ ਅੰਮ੍ਰਿਤਸਰ ਜਾਂ ਤੁਸੀਂ 8 ਵਜੇ ਤਕਰੀਬਨ ਪਹੁੰਚ ਜਿਓ, ਉੱਥੇ ਆਪਾਂ ਬੱਸ ਜਿਹੜੀ ਆ 700 ਰੁਪਈਆ ਪਰ ਬੰਦੇ ਦਾ ਆਪਾਂ ਕੀਤਾ ਹੋਇਆ ਵਾ ਬੱਸ ਦੇ ਨਾਲ।
ਦਿੱਲੀ ਲੈ ਕੇ ਜਾਣ
ਹਾਂਜੀ, ਦਿੱਲੀ ਬੱਸ ਨੂੰ ਲੈ ਕੇ ਜਾਏਗੀ ਏਅਰਪੋਰਟ ਦੇ ਉੱਤੇ, ਤੁਸੀਂ ਉੱਥੇ ਪਹੁੰਚੋ। ਤੇ ਬਾਅਦ ਚ ਨਾ 8 ਵਜੇ ਦੇ ਕਰੀਬ ਮੈਂ ਇਹਨਾਂ ਨੂੰ ਕਾਲ ਕੀਤੀ ਆ ਰਜਤ ਨੂੰ, ਵੀ ਮੈਂ ਕਿਹਾ ਵੀ ਤੁਸੀਂ ਸਰ ਕਿੱਥੇ ਹੋ? ਤੇ ਇਹਨਾਂ ਦਾ ਕਹਿੰਦੇ ਵੀ ਆਪਾਂ ਬਸ ਆ ਰਹੇ ਹਾਂ। ਉਸ ਤੋਂ ਬਾਅਦ 'ਚ ਇਹਨਾਂ ਨੇ ਜਿਹੜਾ ਆਪਾਂ ਆਪਣਾ ਫੋਨ ਬੰਦ ਕਰ ਦਿੱਤਾ ਵਾ। ਇਹਨਾਂ ਦਾ ਫੋਨ ਹੁਣ ਤੱਕ ਬੰਦ ਹੀ ਆ ਰਿਹਾ, ਨਾ ਲੱਭੇ ਆ ਵੀ ਕਿੱਥੇ ਗਏ ਆ, ਕੋਈ ਇਹਨਾਂ ਦਾ ਮਸਲਾ ਨਹੀਂ।
ਜਿਹੜੀ ਤੁਹਾਨੂੰ ਟਿਕਟਾਂ ਦਿੱਤੀਆਂ ਜਾਂ ਜਿਹੜੇ ਵੀਜ਼ੇ ਦਿੱਤੇ ਆ, ਤੁਹਾਨੂੰ ਕੀ ਲੱਗਦਾ ਉਹ ਫਰਾਡ ਨੇ, ਝੂਠੇ ਨੇ?
ਹਾਂਜੀ, ਉਹ ਸਭ ਫਰੋਡ ਆ। ਵੀਜ਼ੇ ਵੀ ਜਿਹੜੇ ਆ ਫਰੋਡ ਆ, ਟਿਕਟਾਂ ਵੀ ਜਿਹੜੀਆਂ ਨੇ ਉਹ ਵੀ ਫਰੋਡ ਆ। ਉਹਨਾਂ ਅਜਨਾਲੇ ਤੋਂ ਕਿਸੇ ਏਜੰਟ ਤੋਂ ਕਰਵਾਈਆਂ ਟਿਕਟਾਂ ਇਹਨਾਂ ਨੇ, ਇਹ ਇੰਡੀਆ ਟਿਕਟਾਂ ਨੇ। ਟਿਕਟਾਂ ਜਿਹੜੀਆਂ ਉਹ ਵੀ ਕੈਂਸਲ ਹੋ ਗਈਆਂ ਨੇ ਰਾਤ ਦੀਆਂ।
ਕੀ ਚਾਹੁੰਦੇ ਹੋ ਤੁਸੀਂ ਹੁਣ?
ਅਸੀਂ ਇਹੋ ਚਾਹੁੰਦੇ ਹਾਂ ਜੀ, ਸਾਡੀ ਇਹੋ ਮੰਗ ਹੈ ਸਾਰੇ ਜਣਿਆਂ ਦੀ ਵੀ ਸਾਨੂੰ ਜਿਹੜਾ ਸਾਡੇ ਜਿਹੜੇ ਪਾਸਪੋਰਟ ਜਿਹੜੇ ਉਹਨਾਂ ਸਾਡੇ ਜ਼ਬਤ ਕੀਤੇ, ਪਾਸਪੋਰਟ ਸਾਨੂੰ ਦਿੱਤੇ ਜਾਣ, ਸਾਡੇ ਜਿਹੜੀ ਉਹਨਾਂ ਨੇ ਪੈਸੇ ਲਏ ਆ ਸਾਨੂੰ ਵੀ ਦਿੱਤੇ ਜਾਣ। ਸਾਡੀ ਬਸ ਇਹੋ ਹੀ ਮੰਗ ਆ ਜੀ।
ਨਹੀਂ ਨਾ, ਮੈਂ ਹਰਿਆਣੇ 'ਚ ਰਹਿਣਾ, ਜੀਮਗੜ੍ਹ ਪਿੰਡ ਹੈ ਆਪਣਾ, ਕੈਂਥਲ ਜ਼ਿਲ੍ਹਾ। ਤੇ ਮੈਂ ਇੱਥੇ ਆਪਣੇ ਰਿਸ਼ਤੇਦਾਰੀ 'ਚ ਆਇਆ ਹਾਂ ਤੇ ਮੇਰੀ ਭੂਆ ਰਹਿੰਦੀ ਆ।
ਔਰ ਆ ਮੁੰਡਾ ਕਹਿੰਦਾ ਵੀ ਤੂੰ ਆਪਣੇ ਮੁੰਡੇ ਨੂੰ ਬਾਹਰ ਘੱਲਣਾ ਤੇ ਹੁਣ ਇੱਕ ਐਡ ਜੀ ਆਈ ਆ ਵੀ ਘੱਲ ਸਕਣਾ। ਮੈਂ ਕਿਹਾ ਚਲੋ ਮੇਰਾ ਵੀ ਘੱਲ ਦੋ। ਵੀ ਮੈਂ ਵੀ ਉੱਥੋਂ ਕਾਗਜ਼ ਕੋਈ ਲੈ ਕੇ ਆ ਗਿਆ ਜੀ। ਮੈਂ ਆਪ ਭਰ ਦਿੱਤੇ ਕਾਗਜ਼, ਵੀਜ਼ਾ ਵੂਜ਼ਾ ਲੱਗ ਗਿਆ ਜੀ। ਅੱਧੇ ਪੈਸੇ ਪਹਿਲਾਂ ਲੈ ਲਏ ਜੀ ਉਹਨਾਂ ਤੇ ਆਂਦੇ ਵੀ ਬਾਅਦ ਚ। 3 ਤਰੀਕ ਨੂੰ ਮੈਨੂੰ ਆਂਦਾ ਵੀ ਮੁੰਡੇ ਨੂੰ ਲੈ ਕੇ ਇੱਥੇ ਆ ਜਾ। ਮੈਂ 3 ਤਰੀਕ ਦਾ ਇੱਥੇ ਆਣ ਕੇ ਬੈਠਾ ਜੀ। ਪਹਿਲਾਂ 3 ਨੂੰ ਆਇਆ ਤੇ ਉਹ ਟਿਕਟ ਨਾ ਦਿੱਤੀ, ਮੈਂ ਚੈੱਕ ਕਰਾਈ, ਕੈਂਸਲ ਨਿਕਲੀ ਜੀ। ਮੈਂ ਵੀ ਇਹ ਤੇ ਟਿਕਟ ਕੈਂਸਲ ਆ। ਤੇ ਉਦੋਂ ਬਾਅਦ ਆਂਦਾ ਚੱਲ ਤੈਨੂੰ ਮੈਂ ਦੂਜੀ ਲਿਆ ਕੇ ਦੇਣਾ। ਮੈਨੂੰ ਆਂਦਾ ਕੱਲ ਨੂੰ ਆ ਜੀ। ਮੈਂ ਫੇਰ ਗਿਆ ਜੀ 4 ਨੂੰ, ਇੱਕ ਹੋਰ ਦੇ ਦਿੱਤੀ। ਉਹ ਆਂਦਾ ਇਹ ਠੀਕ ਹੈ ਟਿਕਟ ਤੇ ਤੂੰ ਅੰਮ੍ਰਿਤਸਰ ਲੈ ਕੇ ਆ ਜਾ ਮੁੰਡਾ। ਮੈਂ ਰਾਤੀ ਅੰਮ੍ਰਿਤਸਰ ਲੈ ਕੇ ਅੱਪੜ ਗਿਆ ਜੀ। ਸਾਰੀ ਰਾਤ ਹੀ ਉੱਥੇ ਬੈਠ ਰਿਹਾ ਜੀ, ਕੋਈ ਬੱਸ ਨਹੀਂ ਮਿਲੀ, ਕੋਈ ਲੈਣਾ ਦੇਣਾ। ਭਾਜੀ ਇਨਸਾਫ ਹੀ ਚਾਹੀਦਾ, ਸਾਡੇ ਪੈਸੇ ਮੁੜ ਜਾਣਾ ਤੇ ਉਹ ਸਾਡਾ ਪਾਸਪੋਰਟ ਜਿਹੜਾ ਚੈੱਕ ਬੁੱਕ ਮੁੱਕ ਜਾਣਾ, ਉਹ ਵੀ ਸਾਰੇ ਇਹਨਾਂ ਦੇ ਕੋਲ ਹੀ ਪਏ ਨੇ।
ਉੱਥੇ ਇਸ ਸੰਬੰਧੀ ਜਦੋਂ ਪੁਲਿਸ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਨੌਜਵਾਨ ਆਏ ਸੀ, ਪਰ ਉਹਨਾਂ ਨੇ ਕੋਈ ਲਿਖਤੀ ਸ਼ਿਕਾਇਤ ਨਹੀਂ ਦਿੱਤੀ ਹੈ ਤੇ ਜਿਵੇਂ ਉਹ ਲਿਖਤੀ ਸ਼ਿਕਾਇਤ ਦੇਣਗੇ ਤਾਂ ਟਰੈਵਲ ਏਜੰਟਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਕੋਲ ਅੱਜ ਕੁਝ ਬੰਦੇ ਆਏ ਸੀ, ਉਹਨਾਂ ਨੇ ਕਹਿਣ ਮੁਤਾਬਿਕ ਉਹਨਾਂ ਨੇ ਕੋਈ ਕੰਪਲੇਂਟ ਦਿੱਤੀ ਹੈ, ਬਟ ਹਜੇ ਤੱਕ ਜੋ ਮੇਰੇ ਕੋਲ ਰਿਸੀਵ ਨਹੀਂ ਹੋਈ। ਜਦੋਂ ਹੀ ਮੇਰੇ ਕੋਲ ਕੋਈ ਕੰਪਲੇਂਟ ਰਿਟਨ ਰਿਸੀਵ ਹੁੰਦੀ ਹੈ ਤੇ ਜੋ ਬਣਦੀ ਕਾਰਵਾਈ ਅਸੀਂ ਕਰਾਂਗੇ। ਮੇਰੇ ਕੋਲ ਕਾਫੀ ਮੁੰਡੇ ਸੀ, 25-30 ਮੁੰਡੇ ਆਏ ਸੀ ਇਕੱਠੇ ਹੋ ਕੇ, ਜੋ ਕਾਫੀ ਗਰੀਬ ਘਰਾਂ ਨੂੰ ਬਿਲੋਂਗ ਰੱਖਦੇ ਸੀ। I think ਉਹਨਾਂ ਨੇ ਜੋ ਦੱਸਦੇ ਪਏ ਸੀ, ਉਹਨਾਂ ਨੂੰ ਕੁਵੈਤ ਜਾਣ ਦਾ ਵੀਜ਼ਾ ਦੇਣ ਦੀ ਗੱਲ ਕਰਦੇ ਪਏ ਸੀ, ਕਿਸੇ ਨੇ ਫਰੋਡ ਕੀਤਾ। ਤੇ ਜਦੋਂ ਵੀ ਸਾਡੇ ਕੋਲ ਕੰਪਲੇਂਟ ਆਉਂਦੀ ਹੈ, ਅਸੀਂ ਵੈਰੀਫਾਈ ਕਰਕੇ ਬਣਦੀ ਕਾਰਵਾਈ ਕਰਾਂਗੇ, ਸਖਤ ਤੋਂ ਸਖਤ ਕਾਰਵਾਈ ਹੋਏਗੀ।
ਵੇਖਣ ਨੂੰ ਤਾਂ ਬੜੇ ਫਿਲਮੀ ਅੰਦਾਜ਼ 'ਚ ਸਾਰੀ ਪਲੈਨਿੰਗ ਕਰਕੇ ਟਰੈਵਲ ਏਜੰਟਾਂ ਨੇ ਇਹਨਾਂ ਨੂੰ ਲੁੱਟਿਆ, ਪਰ ਸਰਕਾਰ ਵੱਲੋਂ ਇੰਨੀ ਵਾਰ ਚੇਤਾਵਨੀ ਦੇਣ ਦੇ ਬਾਵਜੂਦ ਵੀ ਲੋਕ ਟਰੈਵਲ ਏਜੰਟਾਂ ਬਾਰੇ ਜਾਂਚ ਪੜਤਾਲ ਨਹੀਂ ਕਰਦੇ ਤੇ ਫਿਰ ਧੋਖਾ ਖਾਣ ਤੋਂ ਬਾਅਦ ਇਨਸਾਫ ਦੀ ਮੰਗ ਕਰਦੇ ਨੇ। ਬਟਾਲਾ ਤੋਂ ਨਵੀਨ ਲੁਥਰਾ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।